ਅਸੀਂ ਆਏ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲਵੀਂ ਅਤੇ 10ਵੀਂ ਕਪਾਲ ਮੋਚਨ, ਯਮੁਨਾ ਨਗਰ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਲੋ ਜੀ, ਕਰੋ ਦਰਸ਼ਨ ਸੰਗਤ ਜੀ, ਗੁਰਦੁਆਰਾ ਕਪਾਲ ਮੋਚਨ ਸਾਹਿਬ ਜੀ। ਆ ਦੇਖੋ, ਗੁਰੂ ਨਾਨਕ ਜੀ ਦੀ ਜਯੰਤੀ ਤੇ ਇੱਥੇ ਇੰਨਾ ਵੱਡਾ ਮੇਲਾ ਲੱਗਦਾ ਹੈ, ਦੁਨੀਆ ਬਾਹਰੋਂ ਬਾਹਰੋਂ ਸੰਗਤ ਆਂਦੀ ਹੈ, ਬਹੁਤ ਦੂਰ ਦੂਰ ਤੋਂ, ਤੇ ਸੰਗਤਾਂ ਦਾ ਜਮਾਵੜਾ ਬਹੁਤ ਹੁੰਦਾ ਹੈ, ਪੂਰਾ ਰਸ਼ ਹੁੰਦਾ ਹੈ, ਹਰ ਪਾਸਿਓਂ ਸੰਗਤ ਆਂਦੀ ਹੈ ਇੱਥੇ ਦਰਸ਼ਨ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ। ਆ ਦੇਖੋ ਜੀ, ਲੋ ਜੀ ਸੰਗਤ ਜੀ, ਕਰੋ ਦਰਸ਼ਨ। ਆ ਦੇਖੋ, ਬਾਹਰ ਦਾ ਵਿਊ ਕਿੰਨਾ ਸੋਹਣਾ ਹੈ। ਅੱਜ ਤੇ ਇੱਥੇ ਸੰਗਤ ਦਾ ਰਸ਼ ਘੱਟ ਹੈ ਔਰ ਇੱਥੇ ਬਾਅਦ ਚੋਂ ਇੰਨੀ ਭੀੜ ਤੇ ਸੰਗਤ ਦੀ ਹੋਣੀ ਹੈ, ਬਹੁਤ ਰਸ਼, ਪੈਰ ਧਰਨ ਨੂੰ ਥਾਂ ਨਹੀਂ ਮਿਲਦੀ। ਸਾਰੇ ਪਾਸੇ ਸੰਗਤਾਂ ਆਉਂਦੀਆਂ ਨੇ। ਅੱਜ ਜਿਵੇਂ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨੀ ਹਾਂ, ਸੰਗਤਾਂ ਦੇ ਮੇਲੇ ਵਾਸਤੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਆ ਦੇਖੋ, ਕਿੰਨੇ ਇਸ ਤਰ੍ਹਾਂ ਦੇ ਮੇਲੇ ਦੇ ਸਟਾਲਾਂ ਲੱਗਦੀਆਂ, ਲੰਗਰ ਲੱਗਦੇ ਨੇ। ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨੀ ਇੱਥੇ ਅਰੇਂਜ ਅੱਛੇ ਕੀਤੇ ਹੁੰਦੇ ਨੇ ਸੰਗਤਾਂ ਦੇ ਰਹਿਣ ਦੇ ਵਾਸਤੇ, ਖਾਣ ਪੀਣ ਵਾਸਤੇ ਬਹੁਤ ਹੀ। ਸੱਚੇ ਪਾਤਸ਼ਾਹ ਜੀ। ਪੰਜਾਬ 'ਚ ਬਹੁਤ ਸੰਗਤ ਆਉਂਦੀ ਹੈ ਇੱਥੇ, ਹਰਿਆਣਾ, ਪੰਜਾਬ, ਹਰ ਪਾਸਿਓਂ, ਹਰ ਪਿੰਡ, ਹਰ ਸ਼ਹਿਰ ਤੋਂ ਇੱਥੇ ਬਹੁਤ ਸੰਗਤ ਆਉਂਦੀ ਹੈ। ਇੰਨੀ ਭੀੜ ਹੁੰਦੀ ਹੈ। ਅੱਜ ਅਸੀਂ ਇੱਥੇ ਆਏ ਹੋਏ ਸੀ, ਅਸੀਂ ਕਿਹਾ ਚਲੋ ਮੇਲੇ ਤੋਂ ਪਹਿਲੇ ਇੱਥੇ ਦਰਸ਼ਨ ਕਰ ਲਈਏ ਵਾਹਿਗੁਰੂ ਜੀ ਦੇ। ਆ ਦੇਖੋ ਜੀ, ਕਿੰਨਾ ਸੋਹਣਾ ਵਿਊ ਦੇਖੋ। ਅਸੀਂ ਕਿਹਾ ਤੁਹਾਨੂੰ ਫੋਨ ਦੇ ਮਾਧਿਅਮ ਨਾਲ ਅਸੀਂ ਤੁਹਾਨੂੰ ਦਰਸ਼ਨ ਕਰਵਾ ਦਈਏ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ। ਵਾਹਿਗੁਰੂ ਮਿਹਰ ਕਰਿਓ ਸੱਚੇ ਪਾਤਸ਼ਾਹ। ਦੇਖੋ ਕਿੰਨਾ ਸੋਹਣਾ ਵਿਊ ਦੇਖੋ। ਲੋ ਜੀ, ਕਰੋ ਸੰਗਤ ਜੀ ਦਰਸ਼ਨ। ਆ ਗੇਟ ਹੈ ਜੀ, ਆ ਐਂਟਰੈਂਸ ਹੈ ਜੀ ਇਹਦੀ। ਆ ਦੇਖੋ, ਆ ਦੇਖੋ ਗੁਰਦੁਆਰਾ ਸਾਹਿਬ ਜੀ। ਲੋ ਜੀ, ਕਰੋ ਦਰਸ਼ਨ। ਔਰ ਇੱਥੇ ਇੰਨੀ ਸੰਗਤ ਔਰ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਇਹ ਨਹੀਂ ਕਿ ਸਿੱਖ ਹੀ ਇਕੱਲੇ ਆਉਂਦੇ ਨੇ, ਹਰ ਤਰ੍ਹਾਂ ਦੀ ਸੰਗਤ ਆਉਂਦੀ ਇੱਥੇ ਦਰਸ਼ਨ ਕਰਨ ਵਾਸਤੇ। ਦੇਖੋ ਜੀ, ਅਸੀਂ ਤਾਂ ਥੋੜਾ ਮੇਲੇ ਤੋਂ ਪਹਿਲੇ ਆ ਗਏ ਆ ਨਾ, ਯਮੁਨਾ ਨਗਰ ਆਏ ਹੋਏ ਸੀ। ਅਸੀਂ ਕਿਹਾ ਸੱਚੇ ਪਾਤਸ਼ਾਹ ਦੇ ਅਸੀਂ ਵੀ ਦਰਸ਼ਨ ਕਰ ਲਈਏ, ਤਾਂ ਅਸੀਂ ਦਰਸ਼ਨ ਕਰਨ ਆ ਗਏ ਗੁਰਦੁਆਰਾ ਸਾਹਿਬ ਦੇ, ਕਪਾਲ ਮੋਚਨ ਸਾਹਿਬ ਦੇ।
ਬਹੁਤ ਇਤਿਹਾਸ ਜੁੜਿਆ ਇਸ ਗੁਰਦੁਆਰਾ ਸਾਹਿਬ ਨਾਲ। ਮੈਨੂੰ ਇੰਨੀ ਤਾਂ ਨੌਲੇਜ ਨਹੀਂ, ਥੋੜ੍ਹਾ ਬਹੁਤ ਹੀ ਪਤਾ ਹੈ ਜੀ, ਲੇਕਿਨ ਅਸੀਂ ਦਰਸ਼ਨ ਜ਼ਰੂਰ ਕਰਨ ਆਉਂਦੇ ਹਾਂ। ਜਦੋਂ ਵੀ ਸਾਡਾ ਸਬੱਬ ਬਣਦਾ ਹੈ ਤੇ ਅਸੀਂ ਦਰਸ਼ਨ ਕਰਨ ਆਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ। ਬਹੁਤ ਆਨੰਦ ਆਉਂਦਾ ਹੈ, ਕੀਰਤਨ ਹੁੰਦੇ ਨੇ, ਦੀਵਾਨ ਸਜਦੇ ਨੇ, ਸੰਗਤਾਂ ਦਾ ਜਮਾਵੜਾ ਬਹੁਤ ਹੁੰਦਾ ਜੀ। 10-15 ਦਿਨ ਮੇਲਾ ਪਹਿਲੇ ਲੱਗ ਜਾਂਦਾ ਜੀ ਪੂਰਨਮਾਸ਼ੀ ਤੋਂ। ਗੁਰੂ ਨਾਨਕ ਜੀ ਗੁਰਪੁਰਬ ਤੋਂ ਪਹਿਲਾਂ ਹੀ ਮੇਲਾ ਇੱਥੇ ਬਹੁਤ ਲੱਗਦਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਹੁੰਮ ਹੁਮਾ ਕੇ ਦਰਸ਼ਨ ਕਰਦੀਆਂ ਨੇ। ਨਾਲ ਹੀ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ, ਬਹੁਤ ਪਿਆਰਾ ਔਰ ਬਹੁਤ ਹੀ ਸੋਹਣਾ ਸਰੋਵਰ ਸਾਹਿਬ ਜੀ। ਲਓ ਦਰਸ਼ਨ ਕਰੋ। ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ, ਆਪਣੇ ਦੁੱਖ ਪਾਪ ਦੂਰ ਕਰਦੀਆਂ ਨੇ। ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਹਰ ਤਰ੍ਹਾਂ ਦੇ ਰੋਗ ਦੁੱਖ ਤੋਂ ਮੁਕਤੀ ਪਾਉਂਦੀਆਂ ਨੇ। ਲੋ ਜੀ, ਕਰੋ ਦਰਸ਼ਨ। ਲੋ, ਆਹ ਦੇਖੋ ਜੀ, ਕਿੰਨਾ ਵੱਡਾ ਸਰੋਵਰ ਹੈ ਜੀ। ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਕਪਾਲ ਮੋਚਨ ਸਾਹਿਬ ਜੀ ਦੇ ਸਰੋਵਰ ਦੇ। ਆਹ ਦੇਖੋ। ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਕਰੋ ਜੀ ਦਰਸ਼ਨ। ਹੁਣ ਅਸੀਂ ਅੰਦਰ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ। ਬਹੁਤ ਹੀ ਸੋਹਣਾ ਗੁਰਦੁਆਰਾ, ਬਹੁਤ ਹੀ ਸੋਹਣਾ। ਤੇ ਸੰਗਤਾਂ ਦੇ ਦਰਸ਼ਨ, ਸੰਗਤਾਂ ਦਰਸ਼ਨ ਕਰਨ ਆਉਂਦੀ ਹੈ ਸੱਚੇ ਪਾਤਸ਼ਾਹ ਦੇ। ਦੇਖੋ ਜੀ, ਕਿੰਨਾ ਪਿਆਰਾ ਤੇ ਸੋਹਣਾ ਗੁਰਦੁਆਰਾ ਹੈ। ਇੰਨੀ ਪੀਸਫੁਲ ਜਗ੍ਹਾ, ਇੱਥੇ ਇੰਨਾ ਆਨੰਦ ਆਉਂਦਾ ਦਰਸ਼ਨ ਕਰਨ ਦਾ। ਔਰ ਜਦੋਂ ਮੇਲਾ ਲੱਗਦਾ ਹੈ ਤੇ ਇੱਥੇ ਇੰਨਾ ਰਸ਼ ਹੁੰਦਾ ਜੀ, ਪੈਰ ਧਰਨ ਨੂੰ ਥਾਂ ਨਹੀਂ ਮਿਲਦੀ। ਸੰਗਤਾਂ ਬਹੁਤ ਦੂਰ ਦੂਰ ਤੋਂ ਚੱਲ ਕੇ ਆਉਂਦੀਆਂ ਨੇ ਜੀ। ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ ਜਿੱਥੋਂ ਸੰਗਤ ਇੱਥੇ ਦਰਸ਼ਨ ਕਰਨ ਨਹੀਂ ਆਉਂਦੀ। ਦੇਖੋ ਜੀ, ਵਾਹਿਗੁਰੂ। ਉਹ ਦੇਖੋ ਜੀ ਸਾਹਮਣੇ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈ ਜੀ ਉੱਪਰ। ਲੋ ਜੀ, ਅਸੀਂ ਅੰਦਰ ਜਾ ਰਹੇ ਹਾਂ ਸਤਿਗੁਰ ਦੇ ਅੱਗੇ ਆਪਣਾ ਮੱਥਾ ਟੇਕਣ ਵਾਸਤੇ। ਵਾਹਿਗੁਰੂ।